ਇਸ ਵੇਲੇ ਦੀ ਵੱਡੀ ਖਬਰ, ਆਮ ਆਦਮੀ ਪਾਰਟੀ ਦੇ ਕਾਰਜਕਰਤਾ ਹਰਿਆਣਾ ਦੇ ਮੁੱਖ ਮੰਤਰੀ ਭੁਪਿੰਦਰ ਸਿੰਘ ਹੁੱਡਾ ਨੂੰ ਮੰਗ ਪੱਤਰ ਦੇਣ ਜਾ ਰਹੇ ਸਨ, ਜਿਨ੍ਹਾਂ ਵਿੱਚੋਂ ਦੋ ਸੌ ਨੇ ਗ੍ਰਿਫਤਾਰੀਆਂ ਦਿੱਤੀਆਂ ਨੇ। ਆਮ ਆਦਮੀ ਪਾਰਟੀ ਦੇ ਕਾਰਜਕਰਤਾ ਸੀਐਮ ਭੁਪਿੰਦਰ ਸਿੰਘ ਹੁੱਡਾ ਨੂੰ ਮੰਗ ਪੱਤਰ ਦੇਣ ਲਈ ਜਾ ਰਹੇ ਸਨ, ਜਿਸ ਦੌਰਾਨ ਦੋ ਸੌ ਕਾਰਜਕਰਤਾਵਾਂ ਨੇ ਗ੍ਰਿਫਤਾਰੀਆਂ ਦਿੱਤੀਆਂ ਨੇ। ਤਸਵੀਰਾਂ ਸਿੱਧੀਆਂ ਦੇਖ ਸਕਦੇ ਹੋ, ਆਮ ਆਦਮੀ ਪਾਰਟੀ ਦੇ ਵਰਕਰ ਜੋ ਕਿ ਇਕੱਠਾ ਹੋਏ ਸਨ। ਮੁੱਖ ਮੰਤਰੀ ਮੁੱਖ ਮੰਤਰੀ ਭੁਪਿੰਦਰ ਸਿੰਘ ਹੁੱਡਾ ਹਰਿਆਣਾ ਦੇ ਮੁੱਖ ਮੰਤਰੀ ਨੂੰ ਮੰਗ ਪੱਤਰ ਦੇਣਾ ਚਾਹੁੰਦੇ ਸਨ, ਜਿਸ ਦੌਰਾਨ ਉਹਨਾਂ ਨੇ ਗ੍ਰਿਫਤਾਰੀਆਂ ਵੀ ਦਿੱਤੀਆਂ ਨੇ। ਕਰੀਬਨ ਦੋ ਸੌ ਕਾਰਜਕਰਤਾਵਾਂ ਨੇ ਗ੍ਰਿਫਤਾਰੀਆਂ ਦਿੱਤੀਆਂ ਨੇ, ਦੋ ਸੌ ਵਰਕਰਾਂ ਨੇ ਗ੍ਰਿਫਤਾਰੀਆਂ ਦਿੱਤੀਆਂ ਨੇ। ਇਸ ਉੱਤੇ ਤਨੀਸ਼ਾ ਚੌਹਾਨ ਸਾਡੇ ਨਾਲ ਬਣੇ ਹੋਏ ਨੇ। ਤਨੀਸ਼ਾ, ਕੀ ਕੀ ਮੰਗਾਂ ਨੇ ਇਹਨਾਂ ਤਮਾਮ ਆਮ ਆਦਮੀ ਪਾਰਟੀ ਦੇ ਕਾਰਜਕਰਤਾਵਾਂ ਦੀਆਂ?
ਜੀ, ਆਪਣੀਆਂ ਦਸ ਮੰਗਾਂ ਨੂੰ ਲੈ ਕੇ ਸੀਐਮ ਹੁੱਡਾ ਦੇ ਸੀਐਮ ਹੁੱਡਾ ਨੂੰ ਜਿਹੜਾ ਵਾ ਆਪਣਾ ਮੈਮੋਰੰਡਮ ਸੌਂਪਣਾ ਚਾਹੁੰਦੇ ਸੀ, ਪਰ ਕਿਉਂਕਿ ਧਾਰਾ ਇੱਕ ਸੌ ਚੁਤਾਲੀ ਜਿਹੜੀ ਲੱਗ ਚੁੱਕੀ ਸੀ, ਇਹਨਾਂ ਨੂੰ ਪਹਿਲਾਂ ਹੀ ਮਟਕਾ ਚੌਂਕ ਤੋਂ ਪਹਿਲਾਂ ਹੀ ਰੋਕ ਲਿੱਤਾ ਗਿਆ ਸੀ। ਇਹਨਾਂ ਦੀਆਂ ਦਸ ਮੰਗਾਂ ਸੀ ਜਿਹਨੂੰ ਲੈ ਕੇ ਇਹ ਮੈਮੋਰੰਡਮ ਦੇਣਾ ਚਾਹੁੰਦੇ ਸੀ, ਤਾਂ ਪਹਿਲਾਂ ਹੀ ਰੋਕ ਲਿੱਤਾ ਗਿਆ ਸੀ ਤੇ ਫਿਰ ਇਹਨਾਂ ਨੂੰ ਆਪਣੀਆਂ ਗ੍ਰਿਫਤਾਰੀਆਂ ਜਿਹੜੀਆਂ ਦੇਣੀਆਂ ਪਈਆਂ। ਚੰਡੀਗੜ੍ਹ ਪੁਲਿਸ ਵੱਲੋਂ ਜਿਹੜੀਆਂ ਇਹਨਾਂ ਦੀਆਂ ਗ੍ਰਿਫਤਾਰੀਆਂ ਲੈ ਲਿੱਤੀਆਂ ਗਈਆਂ ਨੇ ਤੇ ਇਹਨਾਂ ਨੂੰ ਚੰਡੀਗੜ੍ਹ ਦੇ ਵੱਖ-ਵੱਖ ਥਾਣਿਆਂ ਦੇ ਵਿੱਚ ਜਿਹੜਾ ਲਿਜਾਇਆ ਗਿਆ। ਤਿੰਨ ਗੱਡੀ ਚੰਡੀਗੜ੍ਹ ਪੁਲਿਸ ਦੀ, ਜਿਨ੍ਹਾਂ ਦੇ ਵਿੱਚ ਆਮ ਆਦਮੀ ਪਾਰਟੀ ਹਰਿਆਣਾ ਦੇ ਕਾਰਜਕਰਤਾਵਾਂ ਨੂੰ ਲਿਜਾਇਆ ਜਾਇਆ। ਜੀ
ਤਨੀਸ਼ਾ, ਇਹਨਾਂ ਕਾਰਜਕਰਤਾਵਾਂ ਦੇ ਨਾਲ ਕੀ ਕੋਈ ਆਮ ਆਦਮੀ ਪਾਰਟੀ ਦੇ ਵੱਡੇ ਲੀਡਰ ਵੀ ਮੌਜੂਦ ਸਨ ਜਿਨ੍ਹਾਂ ਦੀ ਕੋਈ ਗ੍ਰਿਫਤਾਰੀ ਹੋਈ ਹੋਵੇ?
ਜੀ ਨਹੀਂ, ਕੋਈ ਵੱਡੇ ਲੀਡਰ ਤਾਂ ਇਸ ਪ੍ਰੋਟੈਸਟ ਦੇ ਵਿੱਚ ਸਾਹਮਣੇ ਨਹੀਂ ਆਏ। ਸਾਰੇ ਆਮ ਆਦਮੀ ਪਾਰਟੀ ਦੇ ਕਾਰਜਕਰਤਾ ਸੀ, ਲਗਭਗ ਦੋ ਸੌ ਦੇ ਲਗਭਗ ਇਹ ਕਾਰਜਕਰਤਾ ਸੀ। ਸਵੇਰ ਤੋਂ ਹੀ ਜਿਹੜਾ ਵਾ ਕਸ਼ਮਕਸ਼ ਪੂਰੀ ਕੋਸ਼ਿਸ਼ 'ਚ ਲੱਗੇ ਹੋਏ ਸੀ ਉਹ ਸੀਐਮ ਹੁੱਡਾ ਨੂੰ ਆਪਣੀਆਂ ਦਸ ਮੰਗਾਂ ਦਾ ਮੈਮੋਰੰਡਮ ਜਿਹੜਾ ਉਹ ਦੇ ਸਕਣ, ਪਰ ਚੰਡੀਗੜ੍ਹ ਪੁਲਿਸ ਵੱਲੋਂ ਕਿਉਂਕਿ ਧਾਰਾ ਇੱਕ ਸੌ ਚੁਤਾਲੀ ਪਹਿਲਾਂ ਹੀ ਲੱਗ ਚੁੱਕੀ ਸੀ, ਉਹਨਾਂ ਨੂੰ ਪਹਿਲਾਂ ਹੀ ਰੋਕ ਲਿੱਤਾ ਗਿਆ ਸੀ ਤੇ ਕੋਈ ਵੀ ਵੱਡਾ ਲੀਡਰ ਨਹੀਂ ਸੀ, ਸਾਰੇ ਆਮ ਕਾਰਜਕਰਤਾ ਜਿਹੜੇ ਨੇ ਉਹ ਸਾਹਮਣੇ ਆਏ।
ਜੀ ਧੰਨਵਾਦ।
सर, जो हमारे पैसे होते हैं बड़े बड़े नेता अपने घरों में ऐसे बैठते हैं और हमें ये जेलों में भेजते हैं। ये हमारा लोकतंत्र है क्या? अरे काले काले अंग्रेज काले अंग्रेजों ने कब्जा कर लिया है, गोरे अंग्रेज चले गए, काले ने कब्जा कर लिया। अब छह छह महीने हो गए। हरपाल हरपाल बुरसर देखो कैसे खींच रहे हैं, देखो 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 भाई, छह महीने हो गए, छह महीने स्कूल बंद हो रहे हैं बुरसम गांव में और बच्चे वो पढ़ नहीं पा रहे, बच्चों का भविष्य नुकसान हो रहा है, अंधकार में जा रहा है। खुद सीएम बन गया और बच्चे पढ़ नहीं पा रहे, छह छह महीने हो गए स्कूल बंद पड़े हैं।